ਸੰਗਰੂਰ ਦੇ ਜੜਵਾ ਤੋਂ ਬਹੁਤ ਭਾਵੁਕ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਹਨ ਜਿੱਥੇ ਕਿ ਮਨਪ੍ਰੀਤ ਸਿੰਘ ਨਾਂ ਦੇ ਇੱਕ ਵਿਅਕਤੀ ਨੇ ਆਪਣੀ ਸਵਰਗਵਾਸੀ ਮਾਂ ਦਾ ਪੁਤਲਾ ਬਣਵਾਇਆ ਪੁਤਲਾ ਬਣਾਉਣ ਵਾਲਾ ਕਾਰੀਗਰ ਉਹ ਹੈ ਜਿਸਨੇ ਸਿੱਧੂ ਮੂਸੇਵਾਲਾ ਦਾ ਪੁਤਲਾ ਬਣਾਇਆ ਸੀ ਮਨਪ੍ਰੀਤ ਸਿੰਘ ਨੇ ਆਪਣੀ ਮਾਂ ਦਾ ਪੁਤਲਾ ਬਣਵਾਉਣ ਲਈ 1 ਲੱਖ ਰੁਪਏ ਖਰਚ ਕੀਤੇ ਮਨਪ੍ਰੀਤ ਸਿੰਘ ਦੀ ਮਾਂ ਦਾ ਦਿਹਾਂਤ ਗੰਭੀਰ ਬਿਮਾਰੀ ਕਾਰਨ ਹੋਇਆ ਸੀ ਜਿਸ ਤੋਂ ਬਾਅਦ ਉਹ ਆਪਣੀ ਮਾਂ ਦਾ ਵਿਛੋੜਾ ਨਾ ਸਹਿ ਸਕਿਆ ਤੇ ਮਾਂ ਦਾ ਪੁਤਲਾ ਬਣਵਾਉਣ ਦਾ ਫੈਸਲਾ ਲਿਆ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਮਾਂ ਦਾ ਪਤਲਾ ਬਣਵਾਉਣ ਤੋਂ ਬਾਅਦ ਉਸ ਨੂੰ ਕਾਫੀ ਸਕੂਨ ਮਿਲਿਆ ਹੈ ਮਾਂ ਦੇ ਪਤਲੇ ਨਾਲ ਗੱਲਬਾਤ ਕਰਕੇ ਉਸ ਨੂੰ ਇੰਜ ਲੱਗਦਾ ਹੈ ਜਿਵੇਂ ਉਹ ਆਪਣੀ ਅਸਲ ਮਾਂ ਨਾਲ ਗੱਲ ਕਰ ਰਿਹਾ ਹੈ ਮਾਤਾ ਜੀ ਕਿ ਮੱਝ ਲੈਣੀ ਆਪਾਂ ਤੁਸੀਂ ਕਹਿੰਦੇ ਹੁੰਦੇ ਸੀ ਵੀ ਮੱਝ ਲੈਣੀ ਆਪਾਂ ਦੁੱਧ ਜਿਹਦੇ ਘਰੇ ਦੁੱਧ ਦਹੀਂ ਘਰ ਲਸੀ ਹੁੰਦੀ ਹੈ ਉਹਦੇ ਘਰੇ ਕੋਈ ਚੀਜ਼ ਹੀ ਘਟ ਨਹੀਂ ਹੁੰਦੀ ਤੇ ਆਪਾਂ ਇੱਕ ਮੱਝ ਨਵੀਂ ਲੈ ਲਈਏ ਤੁਸੀਂ ਦੱਸੋ ਜੀ ਫੈਸਲਾ ਸਕੂਲ ਤਾਂ ਆ ਗਈ ਮੰਮੀ ਅੱਜ ਮੈਨੂੰ ਫੁੱਲ ਮਾਰਕਸ ਆਏ ਸੀਗੇ ਅੱਤੋਂ ਸੇ ਮੇਰੇ ਕੰਨ ਬਨਵਾਵਾ ਦੋਗੇ ਕੰਨ ਬਣੇ ਵਿਆਹ ਤੋਂ ਮੇਰੇ ਹੁਣ ਨਾ ਮਸਾਲਾ ਆ ਰਿਹਾ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਜੀ ਕੀ ਨਾਮ ਤੁਹਾਡਾ ਮਨਪ੍ਰੀਤ ਸਿੰਘ ਜੀ ਮਨਪ੍ਰੀਤ ਸਿੰਘ ਜੀ ਅਸੀਂ ਦੇਖ ਰਿਹਾ ਤੁਸੀਂ ਆਪਣੀ ਮਾਤਾ ਜੀ ਦਾ ਸਟੈਚੂ ਬਣਵਾਇਆ ਹੈ ਪਹਿਲਾਂ ਤਾਂ ਇਹ ਦੱਸੋ ਕਦੋਂ ਅਕਾਲ ਚਲਾਣਾ ਕਰਗੇ ਸੀ ਤੁਹਾਡੇ ਮਾਤਾ ਜੀ ਮਾਤਾ ਜੀ ਜਨਕੀ 7 ਤਰੀਕ ਨੂੰ ਬਿਮਾਰ ਹੋਏ ਸੀ ਜੀ ਜਨਕੀ 8 ਤਰੀਕ ਨੂੰ ਸ਼ਾਮ ਨੂੰ ਲਾ ਲੂ ਜੀ ਅਕਾਲ ਚਲਾਣਾ ਕਰਗੇ ਸੀ ਫਾਚਰੀ ਸੋ ਉਸ ਤੋਂ ਬਾਅਦ 6 ਨੂੰ ਅਸੀਂ ਲੈ ਗਈ ਸੀ ਹੱਥੋਂ ਜੀ 6 ਨੂੰ ਫਿਰ ਜ਼ਹਿਨ ਚਾਹੇ ਵੀ ਮਾਤਾ ਦੀ ਕਮੀ ਜਿਹੜੀ ਹੈਗੀ ਹੈ ਸਟੈਚੂ ਦੇ ਜ਼ਰੀਏ ਪੂਰੀ ਕੀਤੀ ਜਾਵੇ ਹਾਂਜੀ ਜਨ ਕਿ ਇਹਨਾਂ ਨਾਲ ਗੱਲਾਂ ਮਾਤਾ ਕਰਕੇ ਜੀ ਸਾਰੀ ਚੀਜ਼ ਆਪਾਂ ਕੋਈ ਡਿਸੀਜਨ ਹੁੰਦਾ ਜੀ ਘਰ ਚ ਕੁਝ ਕੰਮ ਕਰਨਾ ਹੋਵੇ ਨਾ ਸਵੇਰੇ ਅਸ਼ਰਵਾਦ ਲੈ ਕੇ ਜਾਣਾ ਜੀ ਗੱਲ ਕਰਕੇ ਉਹਨਾਂ ਨੂੰ ਪੁੱਛ ਕੇ ਜਨ ਕਿ ਮਨ ਨੂੰ ਤਸੱਲੀ ਮਿਲ ਜਾਂਦੀ ਵੀ ਹਾਂਜੀ ਹਾਂਜੀ ਹਾਂ ਕਹ ਰਹੇ ਨੇ ਠੀਕ ਹੈ ਅਸੀਂ ਦੇਖ ਰਹੇ ਹਾਂ ਮਾਤਾ ਜੀ ਤੇ ਸੂਤ ਵੀ ਬਹੁਤ ਸੋਹਣਾ ਪਾਏ ਹੋਏ ਹੈ ਸੋ ਜੇ ਮੇ ਕੋਈ ਤਿਹਾਰ ਹੁੰਦਾ ਕੋਈ ਫੰਕਸ਼ਨ ਹੁੰਦਾ ਸੋ ਫਿਰ ਸੂਟ ਵੀ ਬਦਲੇ ਜਾਂਦੇ ਹਾਂ ਹਾਂਜੀ ਸੂਟ ਅਸੀਂ ਚੇਂਜ ਕਰਦੇ ਹਾਂ ਕੋਈ ਤਿਹਾਰ ਹੁੰਦਾ ਕੋਈ ਬਰਥਡੇ ਹੁੰਦਾ ਮੇਰੀ ਗੁੜੀਆ ਨੂੰ ਬਹੁਤ ਪਿਆਰ ਕਰਦੇ ਸੀ ਉਹਦਾ ਬਰਥਡੇ ਆਏਗਾ ਹੁਣ ਉਹਦੇ ਵਾਸਤੇ ਨਵਾਂ ਸੂਟ ਤਿਆਰ ਕਰਾਵਾਂਗੇ ਮਾਤਾ ਜੀ ਠੀਕ ਹੈ ਸੋ ਮਾਤਾ ਜੀ ਦੀ ਡੈਥ ਕਿੰਦ ਹੋਈ ਮਾਤਾ ਜੀ ਜਾਨੀ ਕਿ ਥੋੜਾ ਜਿਹਾ ਪਹਿਲਾਂ ਤੋਂ ਪਹਿਲਾਂ ਤਿੰਨ ਚਾਰ ਮਹੀਨੇ ਪਹਿਲਾਂ ਇਹਨਾਂ ਦੀ ਆਪਰੇਸ਼ਨ ਹੋਇਆ ਸੀ ਪੇਟ ਤੋਂ ਬਾਅਦ ਇਹਨਾਂ ਨੂੰ ਥੋੜਾ ਜਿਹਾ ਤਕਲੀਫ ਰਹੀ ਸੀ ਥੋੜੀ ਜੀ ਵੈਸੇ ਪੇਟ ਬਿਲਕੁਲ ਸਹੀ ਹੋ ਗਿਆ ਸੀ ਸਾਰਾ ਕੁਝ ਸਹੀ ਹੋ ਗਿਆ ਸੀ ਡਾਕ ਉਦੋਂ ਬਾਅਦ ਚ ਮੈਸੇ ਪਤਾ ਨਹੀਂ ਇੱਕਦਮ ਬੀਪੀ ਲੋਅ ਰਹਿਣ ਲੱਗ ਗਿਆ ਸੀ ਜੀ ਬੀਪੀ ਲੋਅ ਰਹਿਣ ਕਰਕੇ ਥੋੜਾ ਜਆ ਪਤਾ ਨਹੀਂ ਕਿਡਨੀਆਂ ਤੇ ਅਸਰ ਹੋਇਆ ਪਤਾ ਨਹੀਂ ਕਿਸ ਚੀਜ਼ ਦਾ ਹੋਇਆ ਜੀ ਉਸ ਤੋਂ ਬਾਅਦ ਤਾਂ ਠੀਕ ਨਹੀਂ ਹੋਈ ਇੱਕਦਮ ਹੀ ਬਿਮਾਰ ਹੋ ਗਏ 6 ਤਰੀਕ ਨੂੰ ਇਹ ਮਾਤਾ ਜੀ ਦਾ ਸਟੈਚੂ ਤੁਸੀਂ ਕਿੱਥੋਂ ਬਣਵਾਇਆ ਜੀ ਮਾਤਾ ਦਾ ਸਟੈਚੂ ਮੈਂ ਇਕਵਾਲ ਸਿੰਘ ਗਿੱਲ ਤੋਂ ਬਣਾਈ ਜਿਨ੍ਹਾਂ ਨੇ ਸਿੱਧੂ ਮੂਸੇ ਵਾਲੇ ਦਾ ਬਣਾਇਆ ਸੀ ਪਾਣੂ ਕੇ ਗਿੱਲ ਜੀ ਠੀਕ ਹੈ ਉਹਨਾਂ ਨੇ ਤਿਆਰ ਕਰਿਆ ਜੀ ਕਿੰਨੇ ਸਮੇਂ ਚ ਬਣ ਗਿਆ ਸਟੈਚੂ ਜੀ 3 ਮਹੀਨੇ ਲੱਗੇ ਜੀ 3 ਮਹੀਨੇ ਦੇ ਵਿੱਚ ਤਿਆਰ ਕਰਾਈ ਉਹਨਾਂ ਨੇ ਜਦੋਂ ਸਟੈਚੂ ਬਣਵਾਇਆ ਤੁਸੀਂ ਕੀ ਕੁਝ ਉਹਨਾਂ ਨੂੰ ਮੁਹੱਈਆ ਕਰਾ ਕੇ ਦਿੱਤਾ ਫੋਟੋ ਦਿੱਤੀ ਜਾਂ ਕੁਝ ਉਹਨਾਂ ਨੂੰ ਫੋਟੋ ਦਿੱਤੀ ਜੀ ਉਹਨਾਂ ਨੇ ਕੱਦ ਪੁੱਛਿਆ ਜੀ ਉਹਨਾਂ ਨੇ ਕਿੰਨਾ weight ਹੈ ਜੀ weight ਪੁੱਛਿਆ ਜੀ ਫਿਰ ਉਦੋਂ ਬਾਅਦ suit ਮੰਗਾਇਆ ਜੀ ਉਹਨਾਂ ਦੇ ਪੈਰ ਦੀ ਜੁੱਤੀ ਹੈ ਜੁੱਤੀ ਦਾ ਵੀ ਜਿਹੜਾ ਮਾਪ ਸੀ ਉਹ ਸੇਮ ਰੱਖਿਆ ਜੀ ਉਹਨਾਂ ਨੇ ਇਸ ਕੱਲੀ ਕੱਲੀ ਚੀਜ਼ ਉਹਨਾਂ ਨੇ ਪੁੱਛੀ ਹੈ ਜੀ ਵੀ ਕਿੰਨਾ weight ਸੀ ਕਿੰਨੇ ਕੁ ਹੈਲਦੀ ਸੀ ਉਹਨਾਂ ਨੇ ਫੋਟੋ ਬਾਰ-ਬਾਰ ਫੋਟੋ ਮੰਗਾਈ ਦੀ ਵੀ ਕਿ ਤੇ suit ਦੇ ਹਿਸਾਬ ਨਾਲ ਮਾਪ ਕੇ ਉਹਨਾਂ ਨੇ ਬਿਲਕੁਲ ਐਕਿਊਰੇਟ ਐਵੇਂ ਬਣਾਇਆ ਅੱਛਾ ਖਰਚਾ 1 ਲੱਖ ਰੁਪ ਖਰਚੇ ਦੀ ਗੱਲ ਨਹੀਂ ਖਰਚਾ ਜੇ 5 ਲੱਖ ਰੁਪਏ ਦਾ ਬਣਦਾ ਪਰ ਫਿਰ ਵੀ ਬਣਵਾਉਣਾ ਸੀ ਜੀ ਤੇ ਤੇ ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਤੁਸੀਂ ਇੱਕ ਪੁੱਤ ਦੀ ਮਿਸਾਲ ਜਿਹੜੀ ਹੈਗੀ ਹੈ ਅੱਜ ਬਣ ਕੇ ਸਾਹਮਣੇ ਆਇਆ ਅੱਜ ਕੱਲ ਦੇ ਜਿਹੜੇ ਨੌਜਵਾਨ ਪੀੜ੍ਹੀ ਹੈਗੀ ਆ ਆਪਣੇ ਮਾਪੇ ਆਨੂੰ ਭੁੱਲ ਜਾਂਦੇ ਨੇ ਬਰਦਾਸ਼ਤੋਂ ਤੱਕ ਛੱਡ ਦਿੰਦੇ ਤੁਸੀਂ ਮਰਨ ਤੋਂ ਬਾਅਦ ਵੀ ਉਹਨਾਂ ਦਾ ਸਰੂਪ ਹੈ ਜਿਹੜਾ ਉਹ ਸਟੈਚੂ ਦੇ ਰੂਪ ਵਿੱਚ ਸਾਹਮਣੇ ਬੈਠਿਆ ਹਾਂ ਹਾਂ ਜੀ ਸਟੈਚੂ ਦੇ ਰੂਪ ਵਿੱਚ ਸਾਹਮਣੇ ਬੈਠਾ ਇੱਕਦਮ ਜੀ ਅਸੀਂ ਹੁਣ ਵਰਸੋਡੀ ਕਰੀ ਸੀ ਮਾਤਾ ਦੀ ਪਿੱਛੇ ਜੇ ਜਾਨਕੀ ਅਸੀਂ ਜਦੋਂ ਸਵਾਰੀ ਲੈ ਕੇ ਆਇਆ ਨਾ ਉਹ ਉੱਥੇ ਮਾਤਾ ਬੈਠੇ ਸੀ ਜਾਨਕੀ ਉਹ ਵੀ ਕਹਿਣ ਲੱਗੇ ਮਾਤਾ ਤੁਹਾਨੂੰ ਉੱਪਰ ਨਹੀਂ ਬੈਠਣਾ ਚਾਹੀਦਾ ਵੀ ਮਹਾਰਾਜੀ ਸਵਾਰੀ ਹੈ ਜੀ ਉਹਨਾਂ ਫਿਰ ਜਲਤਿਆਂ ਨਾਲ ਦੇਖਿਆ ਸਿਚੇਪੇ ਤੇ ਮੈਂ ਦੱਸਿਆ ਵੀ ਇਹ ਸਟੈਚੂ ਹੈ ਉਹ ਵੀ ਹੈਰਾਨ ਰਹਿ ਕੇ ਕੋਈ ਵੀ ਨਵਾਂ ਬੰਦਾ ਆਂਦਾ ਜੀ ਇੱਕਦਮ ਇਹ ਸੋਚਦਾ ਵੀ ਬਿਲਕੁਲ ਸਹੀ ਹੈ ਤੁਸੀਂ ਗੱਲ ਕਰ ਰਹੀ ਸੀ ਕਿ ਤੁਹਾਡੇ ਘਰ ਬੰਦਾ ਆਇਆ ਸੀ ਹਾਂ ਸਾਡੇ ਘਰ ਵਿੱਚ ਪਿਆ ਸੀ ਤੇ ਉਹ ਉਸ ਦੇ ਬਗੇ ਨੂੰ ਜਾਣੀ ਸਾਡੇ ਘਰੇ ਮੇਰੀ ਜਾਨਕੀ ਸਾਡਾ ਦੋਸਤ ਵੀ ਹੈ ਜਾਨਕੀ ਆਪਣੇ ਆਰਤੀ ਦਾ ਮਨੀਮ ਵੀ ਹੈ ਉਹ ਗੱਡੀ ਲੈ ਕੇ ਗਿਆ ਸੀ ਉਹਦੇ بیٹے ਦਾ ਨਾ ਪੇਪਰ ਸੀ ਜੀ ਉਹ ਆ ਕੇ ਗੱਡੀ ਖੜਾ ਕੇ ਚਾਬੀ ਇੱਥੇ ਰੱਖ ਕੇ ਨਾ ਇੱਥੇ ਬੈਠ ਕਰੇ ਕੋਈ ਹੈ ਨਹੀਂ ਸੀ ਗੁਦਰਦੀ ਉਹ ਇੱਥੇ ਬਹਿ ਕੇ ਨਾ ਮਾਤਾ ਦਾ ਸਟੈਚੂ ਪਿਆ ਸੀ ਜਾਨੀ ਕਿ ਇੱਥੇ ਮਾਤਾ ਕਹਿੰਦੀ ਦੇਖਿਆ ਕਰੋ ਨੀਵੀ ਪਾਈ ਬੈਠੇ ਰਹੇ ਜੀ 5-7 ਮਿੰਟ ਕੋਈ ਹੈ ਨਹੀਂ ਸੀ ਉਹ ਫੇਰ ਦੇਖਿਆ ਕਰੇ ਫਿਰ ਮਾਤਾ ਉਹ ਜਾ ਕੇ ਜਾਨੀ ਕਿ ਇੱਕਦਮ ਰੁਸ ਕੇ ਭੱਗ ਗਿਆ ਜੀ ਆਪਦੇ ਡੈਡੀ ਨੂੰ ਕਹਿੰਦਾ ਯਾਰ ਘਰੇ ਮਾਤਾ ਬੈਠੇ ਸੀ ਵੀ ਡੈਡੀ ਉਹਨਾਂ ਤਾਂ ਮੈਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ ਉਹ ਤਾਂ ਉਹਦੇ ਡੈਡੀ ਨੂੰ ਪਤਾ ਸੀ ਉਹ ਜਾਨੀ ਕਿ ਭੋਗ ਤੇ ਆਏ ਸੀ ਉਹਨਾਂ ਨੇ ਦੱਸਿਆ ਵੀ ਉਹ ਕਿਹੜੇ ਕਮਰੇ ਚ ਗਿਆ ਸੀ ਉਹਨਾਂ ਸਾਰੀ ਚੀਜ਼ ਪੁੱਛੀ ਵੀ ਮਾਤਾ ਇਹ ਜੀ ਸੀ ਉਹਨਾਂ ਨੇ ਜ ਉਹ ਵੀ ਹੈਰਾਨ ਰਹਿ ਗਿਆ ਉਹ ਵੀ ਜਨਨ ਕਿ ਪਤਾ ਨਹੀਂ ਲੱਗਿਆ 10 15 ਬੱਚੇ ਇੱਥੇ ਰੂਮ ਚ ਬੈ ਕੇ ਵੀ ਚੱਲ ਗਏ ਸੀ ਇਹ ਬਿਲਕੁਲ ਹੁਣ ਹੀ ਲੇਟੈਸਟ ਗੱਲ ਹੈ ਜੀ 10 ਤੋਂ 12 ਰਕਦਨ ਦੀ ਗੱਲ ਹੈ ਜੀ ਠੀਕ ਹੈ ਸੋ ਤੁਸੀਂ ਗਰੀਬੀ ਵੀ ਬਹੁਤ ਛੰਡਾਈ ਹਾਂ ਜੀ ਤੁਸੀਂ ਚਲੋ ਕਾਮਯਾਬੀ ਦੀ ਬੰਦੀਆਂ ਛੁਰੇ ਹੋ ਪਰ ਅੱਜ ਮਾਤਾ ਜੀ ਨਾਲ ਨਹੀਂ ਹੈਗੇ ਅੱਜ ਮਾਤਾ ਨਹੀਂ ਹੈਗੇ ਬਸ ਆਪਾਂ ਜੇ ਹੁੰਦੇ ਬਹੁਤ ਖੁਸ਼ ਹੁੰਦੇ ਜੀ ਜਨਨ ਕਿ ਮਾਤਾ ਆਪਣੀਆਂ ਤਰੱਕੀ ਦੇਖ ਕੇ ਮਾਵਾਪ ਬਹੁਤ ਖੁਸ਼ ਹੁੰਦੇ ਆ ਬਧੀ ਪੁੱਤਰੀ ਤਰੱਕੀ ਦੇਖ ਕੇ ਅੱਜ ਨਹੀਂ ਹੈਗੇ ਸੋਚਦੇ ਵਿਕਾਸ ਚੇ ਥੋੜੇ ਪੈਸਾ ਘੱਟ ਹੋਵੇ ਮਾਵਾਪ ਹੁਣ ਮ ਕਿੰਨਾ ਕੁ ਆਪਾਂ ਕਹੀਏ ਫਰਕ ਆ ਗਿਆ ਹੁਣ ਜ਼ਿੰਦਗੀ 'ਚ ਜਦੋਂ ਮਾਤਾ ਜੀ ਜਿਉਂਦੇ ਸੀ ਪਹਿਲਾਂ ਕਿੰਨੀ ਕੁ ਗਰੀਬੀ ਸੀ ਤੇ ਹੁਣ ਹੁਣ ਦੇ ਹਾਲਾਤ ਕੀ ਨੇ ਹੁਣ ਦੇ ਹਾਲਾਤ ਬਿਲਕੁਲ ਵਧੀਆ ਜ਼ਿੰਦਗੀ ਜਿਉਂਦੇ ਨੇ ਦੋ ਦੋ ਤਿੰਨ ਤਿੰਨ ਗੱਡੀਆਂ ਹੈਗੀਆਂ ਜੀ ਸਾਰੀ ਚੀਜ਼ ਹੈਗੀ ਹੈ ਜੀ ਖੇਤੀ ਵਧੀਆ ਕਰਦੇ ਆਂ ਜੀ ਸਾਰੀ ਚੀਜ਼ ਤੇ ਕੋਈ ਪ੍ਰਮਾਤਮਾ ਨੇ ਕਮੀ ਨਹੀਂ ਛੱਡੀ ਪਰ ਮਾਂ ਪਹਿਲਾਂ ਫਾਦਰ ਮੇਰਾ 2013 'ਚ ਡੈਥ ਹੋ ਗਈ ਸੀ ਉਦੋਂ ਹਾਲਾਤ ਬਹੁਤ ਮਾੜੇ ਸੀ ਉਦੋਂ ਦਾ ਉਦੋਂ ਬਾਅਦ 'ਚ ਹੌਲੀ ਹੌਲੀ ਜਨਕੀ ਅਸੀਂ ਜੋਬ ਕਰਨ ਲੱਗੇ ਹੌਲੀ ਹੌਲੀ ਤਰੱਕੀ ਦੇ ਵਿੱਚ ਆਏ ਜੀ ਚਲੋ ਜੀ ਹੁਣ ਇਹ ਮਹਿਸੂਸ ਕਰ ਰਿਹਾ ਵੀ ਅਸੀਂ ਇਹ ਨਹੀਂ ਸੋਚ ਰਹੇ ਮਾਤਾ ਜੀ ਚਲੇ ਗਏ ਇਹ ਮਹਿਸੂਸ ਕਰਦੇ ਮਾਤਾ ਜੀ ਮੇਰੇ ਨਾਲ ਹੀ ਹੈ ਮੈਂ ਇਹਨਾਂ ਦਾ ਸਰਵਾਤ ਲੈ ਕੇ ਜਾਂਦਾ ਜੋ ਵੀ ਕੰਮ ਸੋਚ ਕੇ ਜਾਂਦੇ ਆ ਉਹ ਹਰੇਕ ਸਕਸੈਸਫੁਲ ਹੁੰਦਾ ਜੀ ਗੱਲਾਂ ਮਤਾ ਕਰ ਦਿਓ ਮਾਤਾ ਜੀ ਨਾਲ ਬਹੁਤ ਜ਼ਿਆਦਾ ਮੈਨੂੰ ਪੁੱਛਦੇ ਵੀ ਮਾਤਾ ਜੀ ਮੈਂ ਕੋਈ ਵੀ ਕੋਈ ਵੀ ਨਵਾਂ ਡਿਸੀਜਨ ਲੈਣਾ ਹੁੰਦਾ ਮਾਤਾ ਕੋਲੇ ਬੈਠ ਕੇ ਪੁੱਛਦਾ ਤੇ ਇਹਨਾਂ ਨੂੰ ਇਹ ਲੱਗਦਾ ਦਿਲ ਤੋਂ ਅੰਦਰੋਂ ਆਤਮਾ ਤੋਂ ਵੀ ਹਾਂ ਜਾਂ ਹਾਂ ਕਰਦੀ ਜੇ ਨਹੀਂ ਨਾ ਇਹ ਨਾ ਕਰਦੀ ਉਹ ਮੰਨ ਲਿਓ ਫੈਸਲਾ ਸਿਰ ਮੱਥੇ ਹੁੰਦਾ ਜੀ